ਮੈਂ ਇੱਕ ਢਾਬਾ ਚਲਾਉਂਦਾ ਸੀ। ਮੁਸਾਫਰਾਂ ਦੀਆਂ ਗੱਡੀਆਂ ਤੇ ਯਾਤਰੀ ਦੇਰ ਰਾਤ ਤੱਕ ਇੱਥੇ ਠਹਿਰਦੇ, ਖਾਣਾ-ਪੀਣਾ ਖਾਂਦੇ ਤੇ ਫਿਰ ਅੱਗੇ ਰਵਾਨਾ ਹੋ ਜਾਂਦੇ ਸਨ। ਇੱਕ ਦਿਨ ਇੱਕ ਨੌਜਵਾਨ ਮੁੰਡਾ ਆਪਣੀ ਬੁੱਢੀ ਮਾਂ ਨੂੰ ਮੋਟਰਸਾਈਕਲ ਤੇ ਬਿਠਾ ਕੇ ਮੇਰੇ ਢਾਬੇ ਤੇ ਲਿਆਇਆ। ਇਹ ਕਹਿ ਕੇ ਚਲਾ ਗਿਆ ਕਿ ਉਹ ਪੈਂਚਰ ਲਵਾ ਕੇ ਆ ਰਿਹਾ ਹੈ। ਸਵੇਰ ਤੋਂ ਰਾਤ ਹੋ ਗਈ। ਉਹ ਬੁੱਢੀ ਮਾਂ ਰੋਂਦੀ ਰਹੀ, ਆਪਣੇ ਪੁੱਤ ਦੀ ਰਾਹ ਤੱਕਦੀ ਰਹੀ, ਪਰ ਉਹ ਮੁੜ ਕੇ ਨਹੀਂ ਆਇਆ। ਆਖਿਰਕਾਰ ਮੈਂ ਉਸ ਨੂੰ ਆਪਣੇ ਘਰ ਲੈ ਆਇਆ। ਜਦੋਂ ਮੇਰੇ ਪਿਤਾ ਜੀ ਦੀ ਨਜ਼ਰ ਉਸ ਔਰਤ ਤੇ ਪਈ ਤਾਂ ਉਹ ਦੌੜ ਕੇ ਰੋਂਦੇ ਹੋਏ ਉਸ ਦੇ ਗਲੇ ਲੱਗ ਗਏ। ਮੈਂ ਇਹ ਦੇਖ ਕੇ ਗੁੱਸੇ ਵਿੱਚ ਉਹਨਾਂ ਨੂੰ ਉਸ ਔਰਤ ਤੋਂ ਅਲੱਗ ਕਰਨ ਹੀ ਲੱਗਿਆ ਸੀ। ਮੈਂ ਜੋ ਕੁਝ ਸੁਣਿਆ, ਉਹ ਸੁਣ ਕੇ ਮੈਂ ਹੈਰਾਨ ਰਹਿ ਗਿਆ। ਕੀ ਸੀ ਕਹਾਣੀ? ਸਾਰੀ ਕਹਾਣੀ ਦੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਅੱਜ ਵੀ ਉਹੀ ਦਿਨ ਸੀ ਜਿਵੇਂ ਹਰ ਦਿਨ ਹੁੰਦਾ ਹੈ। ਮੈਂ ਸਵੇਰੇ ਨੌਂ ਵਜੇ ਆਪਣੇ ਢਾਬੇ ਤੇ ਪਹੁੰਚਿਆ। ਰਾਤ ਤੋਂ ਜੋ ਯਾਤਰੀ ਠਹਿਰੇ ਹੋਏ ਸਨ, ਉਹ ਅਜੇ ਅੰਦਰ ਹੀ ਸੀ ਤੇ ਨਵੇਂ ਆਉਣ ਵਾਲਿਆਂ ਦੀ ਬਾਹਰ ਲਾਈਨ ਲੱਗੀ ਹੋਈ ਸੀ। ਮੇਰਾ ਢਾਬਾ ਮੇਨ ਸੜਕ ਦੇ ਉੱਤੇ ਸੀ, ਇਸ ਲਈ ਹਰ ਵੇਲੇ ਭੀੜ ਰਹਿੰਦੀ। ਜਿਵੇਂ ਹੀ ਮੈਂ ਦਰਵਾਜ਼ਾ ਖੋਲ੍ਹਿਆ, ਇੱਕ ਗੱਡੀ ਆ ਕੇ ਰੁਕੀ ਜਿਸ ਵਿੱਚ ਪੂਰਾ ਪਰਿਵਾਰ ਬੈਠਾ ਸੀ। ਉਹ ਸਾਰੇ ਅੰਦਰ ਆ ਗਏ ਤੇ ਮੇਰੇ ਕਰਮਚਾਰੀਆਂ ਨੇ ਉਹਨਾਂ ਨੂੰ ਸੰਭਾਲ ਲਿਆ। ਅੱਜ ਸਵੇਰ ਤੋਂ ਹੀ ਮਨ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਸੀ। ਮੈਂ ਕਾਊਂਟਰ ਤੇ ਨਾ ਬੈਠਾ, ਆਪਣਾ ਇੱਕ ਭਰੋਸੇਯੋਗ ਕਰਮਚਾਰੀ ਉਸ ਨੂੰ ਬਿਠਾ ਦਿੱਤਾ। ਥੋੜ੍ਹੀ ਦੇਰ ਬਾਅਦ ਇੱਕ ਬਾਈਕ ਆ ਕੇ ਰੁਕਦੀ ਹੈ। ਮੇਰੇ ਕੁਝ ਕਹਿਣ ਤੋਂ ਪਹਿਲਾਂ ਹੀ ਉਹ ਨੌਜਵਾਨ ਆਪਣੀ ਮਾਂ ਨੂੰ ਮੇਰੇ ਕੋਲ ਬਿਠਾਉਂਦਿਆਂ ਹੋਇਆਂ ਕਹਿਣ ਲੱਗਿਆ, "ਭਾਈ ਸਾਹਿਬ, ਮੈਂ ਪੈਂਚਰ ਲਵਾ ਕੇ ਆ ਰਿਹਾ, ਮਾਂ ਦਾ ਧਿਆਨ ਰੱਖਿਓ।" ਇਹ ਕਹਿ ਕੇ ਉਹ ਬਾਈਕ ਸਟਾਰਟ ਕਰਕੇ ਦੂਜੇ ਪਾਸੇ ਨਿਕਲ ਗਿਆ। ਮੈਂ ਹੈਰਾਨ ਹੋ ਕੇ ਉਹਦੇ ਟਾਇਰ ਵੇਖੇ। ਹਾਲਾਂਕਿ ਹਵਾ ਘੱਟ ਸੀ, ਪਰ ਟਾਇਰ ਸਹੀ ਲੱਗ ਰਹੇ ਸਨ। ਕਿਉਂਕਿ ਮੇਰੇ ਕੋਲ ਵੀ ਕਈ ਟਰੱਕ ਤੇ ਗੱਡੀਆਂ ਹਨ, ਇਸ ਲਈ ਮੈਂ ਚੰਗੀ ਤਰ੍ਹਾਂ ਜਾਣਦਾ ਹਾਂ। ਉਹ ਬੇਬੇ ਮੇਰੇ ਕੋਲ ਆ ਕੇ ਬੈਠ ਗਈ। ਕਹਿਣ ਲੱਗੀ, "ਮੁੰਡਾ ਘਰੋਂ ਨਿਕਲਦੇ ਹੀ ਕਹਿ ਰਿਹਾ ਸੀ, ਟਰੱਕਾਂ ਵਾਲਿਆਂ ਦੇ ਢਾਬੇ ਤੇ ਰੁਕਾਂਗੇ।" ਮੈਂ ਪੁੱਛਿਆ, "ਤੁਸੀਂ ਕਿੱਥੇ ਜਾ ਰਹੇ ਹੋ?" ਤਾਂ ਉਸਨੇ ਆਪਣਾ ਦੁਪੱਟਾ ਠੀਕ ਕਰਦੇ ਹੋਏ ਕਿਹਾ ਕਿ ਪਤਾ ਨਹੀਂ ਪੁੱਤ, ਇਹਨੇ ਸਿਰਫ ਇਹੀ ਕਿਹਾ ਸੀ ਕਿ ਅੱਜ ਘੁੰਮਣ ਚੱਲਦੇ ਹਾਂ। ਹਾਲਾਂਕਿ ਮੇਰੀ ਤਬੀਅਤ ਵੀ ਠੀਕ ਨਹੀਂ ਸੀ। ਮੈਂ ਬਥੇਰਾ ਸਮਝਾਇਆ, ਪਰ ਇਹ ਸੁਣਦਾ ਕਿੱਥੇ ਹੈ। ਉਹ ਔਰਤ ਚਿਹਰੇ ਤੋਂ ਕੁਝ ਮਾਸੂਮ ਜਿਹੀ ਲੱਗ ਰਹੀ ਸੀ। ਮੈਂ ਪੁੱਛਿਆ, "ਕੁਝ ਖਾਧਾ ਹੈ?" ਉਹਨੇ ਸਿਰ ਹਿਲਾ ਕੇ ਨਾਂਹ ਕਰ ਦਿੱਤੀ। ਕਿਹਾ, "ਸਵੇਰੇ ਇੱਕ ਡਬਲ ਰੋਟੀ ਦਾ ਟੁਕੜਾ ਖਾਧਾ ਸੀ, ਪਰ ਹੁਣ ਭੁੱਖ ਲੱਗੀ ਹੈ।" ਉਸੇ ਵੇਲੇ ਮੇਰਾ ਇੱਕ ਕਰਮਚਾਰੀ ਅੰਦਰੋਂ ਆਇਆ। ਉਹਨੇ ਕਿਹਾ, "ਭਾਈ ਸਾਹਿਬ, ਜੋ ਵੱਡਾ ਪਰਿਵਾਰ ਆਇਆ, ਉਹ ਕਮਰਾ ਮੰਗ ਰਿਹਾ, ਤੁਸੀਂ ਆ ਕੇ ਗੱਲ ਕਰ ਲਓ।" ਮੈਂ ਸਿਰ ਹਿਲਾਇਆ, ਬੇਬੇ ਵੱਲ ਵੇਖਿਆ, ਕਿਹਾ, "ਤੁਸੀਂ ਇੱਥੇ ਬੈਠੇ ਰਹੋ, ਮੈਂ ਹੁਣੇ ਆਇਆ।" ਉਹ ਹੱਥ ਜੋੜ ਕੇ ਕਹਿਣ ਲੱਗੀ, "ਹਾਂ ਹਾਂ ਪੁੱਤ, ਮੈਂ ਕਿੱਥੇ ਜਾਵਾਂਗੀ, ਮੈਂ ਤਾਂ ਆਪਣੇ ਪੁੱਤ ਦੀ ਉਡੀਕ ਕਰਨੀ ਹੈ। ਜੇ ਕਿਤੇ ਗਈ ਫਿਰ ਉਹ ਆ ਕੇ ਐਵੇਂ ਰੌਲਾ ਪਾਊਗਾ।" ਇਹ ਸੁਣ ਕੇ ਮੈਂ ਚੁੱਪਚਾਪ ਸਿਰ ਹਿਲਾਉਂਦੇ ਹੋਏ ਅੰਦਰ ਚਲਾ ਗਿਆ। ਮੈਂ ਉਹਨਾਂ ਨੌਜਵਾਨਾਂ ਨੂੰ ਬਿਲਕੁਲ ਵੀ ਪਸੰਦ ਨਹੀਂ ਕਰਦਾ ਜੋ ਆਪਣੀ ਮਾਂ ਤੇ ਗੁੱਸਾ ਕਰਦੇ ਨੇ। ਮੈਂ ਬਚਪਨ ਵਿੱਚ ਹੀ ਆਪਣੀ ਮਾਂ ਨੂੰ ਗਵਾ ਬੈਠਾ ਸੀ। ਮਾਂ ਗਵਾਉਣ ਦਾ ਦਰਦ ਕੀ ਹੁੰਦਾ ਹੈ, ਇਹ ਮੈਂ ਜਾਣਦਾ ਹਾਂ।
ਘਰ ਦਾ ਖਾਣਾ ਮੇਰੀ ਕਿਸਮਤ 'ਚ ਨਹੀਂ ਸੀ, ਸ਼ਾਇਦ ਇਸੇ ਕਰਕੇ ਹੀ ਮੈਂ ਢਾਬਾ ਖੋਲ੍ਹਿਆ। ਮੈਂ ਕੋਈ ਵੱਡੇ ਰਸੋਈਏ ਨਹੀਂ ਰੱਖੇ, ਸਗੋਂ ਘਰ ਦੀਆਂ ਔਰਤਾਂ ਨੂੰ ਕੰਮ 'ਤੇ ਰੱਖਿਆ, ਜੋ ਆਪਣੇ ਹੱਥਾਂ ਦੀ ਮਮਤਾ ਤੇ ਪਿਆਰ ਨਾਲ ਬਣਿਆ ਹੋਇਆ ਖਾਣਾ ਗਾਹਕਾਂ ਨੂੰ ਦਿੰਦੀਆਂ ਹਨ। ਅੰਦਰੋਂ ਕੰਮ ਨਿਪਟਾ ਕੇ ਜਦੋਂ ਮੈਂ ਬਾਹਰ ਆਇਆ, ਉਹ ਬੇਬੇ ਮੈਨੂੰ ਕਿਤੇ ਨਜ਼ਰ ਨਾ ਆਈ। ਮੇਰੀ ਤਾਂ ਜਾਨ ਹੀ ਨਿਕਲ ਗਈ। ਉਸ ਨੌਜਵਾਨ ਨੇ ਆਪਣੀ ਮਾਂ ਨੂੰ ਮੇਰੇ ਸਹਾਰੇ ਛੱਡਿਆ ਸੀ, ਹੁਣ ਉਹ ਕਿਤੇ ਨਹੀਂ ਸੀ। ਮੈਨੂੰ ਅਫਸੋਸ ਹੋਣ ਲੱਗਿਆ ਕਿ ਕਾਸ਼ ਮੈਂ ਉਹਨੂੰ ਅੰਦਰ ਬਿਠਾ ਲੈਂਦਾ। ਮੈਂ ਉੱਧਰ-ਉੱਧਰ ਦੇਖਿਆ, ਪਰ ਉਹ ਕਿਤੇ ਨਹੀਂ ਮਿਲੀ। ਮੇਰੇ ਹੱਥ ਪੈਰ ਠੰਡੇ ਪੈ ਗਏ। ਮੈਂ ਆਪਣੇ ਢਾਬੇ 'ਤੇ ਕੰਮ ਕਰਨ ਵਾਲੇ ਕਰਮਚਾਰੀਆਂ ਨੂੰ ਵੀ ਪੁੱਛਿਆ ਕਿ ਬੁੱਢੀ ਬੇਬੇ ਜਿਹਦੇ ਪੀਲਾ ਸੂਟ ਪਾਇਆ ਸੀ, ਉਹਨੂੰ ਕਿਤੇ ਦੇਖਿਆ? ਉਹਨਾਂ ਨੇ ਕਿਹਾ ਕਿ ਅਸੀਂ ਕਿਤੇ ਨਹੀਂ ਦੇਖਿਆ। ਉਦੋਂ ਹੀ ਉਹ ਬੇਬੇ ਬਾਥਰੂਮ ਵੱਲੋਂ ਆਉਂਦੀ ਹੋਈ ਦਿਸੀ। ਮੇਰੇ ਸਾਹ 'ਚ ਸਾਹ ਆਇਆ। ਉਹ ਮੈਨੂੰ ਆ ਕੇ ਕਹਿਣ ਲੱਗੀ ਕਿ ਹੁਣ ਮੈਨੂੰ ਭੁੱਖ ਲੱਗੀ ਐ, ਖਾਣ ਨੂੰ ਕੁਝ ਦੇ ਦੇ। ਜਦੋਂ ਮੇਰਾ ਪੁੱਤ ਆਊਗਾ, ਉਹ ਤੈਨੂੰ ਤੇਰੇ ਪੈਸੇ ਦੇ ਦੇਗਾ। ਮੈਂ ਹੈਰਾਨੀ ਤੇ ਚਿੰਤਾ ਨਾਲ ਕਿਹਾ, ਬੇਬੇ, ਤੁਸੀਂ ਵੀ ਨਾ ਹੱਦ ਕਰਦੇ ਹੋ, ਮੈਂ ਕਿੰਨੀ ਦੇਰ ਤੋਂ ਤੁਹਾਨੂੰ ਲੱਭ ਰਿਹਾ, ਮੈਨੂੰ ਤਾਂ ਲੱਗਿਆ ਤੁਸੀਂ ਕਿਤੇ ਗੁੰਮ ਹੋ ਗਏ। ਮੈਂ ਆਪਦੀ ਗੱਲ ਪੂਰੀ ਵੀ ਨਹੀਂ ਕੀਤੀ ਸੀ ਕਿ ਉਹ ਕਹਿਣ ਲੱਗੀ, ਮੈਂ ਕਿਹਾ ਸੀ ਮੈਂ ਕਿਤੇ ਨਹੀਂ ਜਾਊਂਗੀ, ਜੇ ਚਲੀ ਗਈ ਤਾਂ ਮੇਰਾ ਪੁੱਤ ਮੈਨੂੰ ਝਿੜਕੂਗਾ। ਹੁਣ ਮੈਨੂੰ ਕੁਝ ਖਾਣ ਨੂੰ ਦੇ ਦੇ, ਮੈਂ ਦਵਾਈ ਵੀ ਲੈਣੀ ਹੈ। ਉਹਦੇ ਗੱਲ ਸੁਣ ਕੇ ਮੈਂ ਉਹਦਾ ਹੱਥ ਫੜਿਆ ਤੇ ਉਹਨੂੰ ਅੰਦਰ ਲੈ ਆਇਆ। ਉਹਨੂੰ ਇੱਕ ਮੇਜ਼ 'ਤੇ ਬਿਠਾ ਦਿੱਤਾ, ਤਾਜ਼ਾ ਤੇ ਵਧੀਆ ਭੋਜਨ ਖਵਾਇਆ। ਉਹਨਾਂ ਕੋਲ ਬੈਠ ਕੇ ਮੈਨੂੰ ਅਜੀਬ ਜਿਹਾ ਆਪਣਾਪਨ ਤੇ ਨਿੱਘ ਜਿਹੀ ਮਹਿਸੂਸ ਹੋਈ, ਜਿਵੇਂ ਪਹਿਲਾਂ ਕਦੇ ਅਸੀਂ ਇੱਕ ਦੂਜੇ ਨੂੰ ਮਿਲ ਚੁੱਕੇ ਹੋਈਏ। ਮੈਂ ਘੜੀ ਵੱਲ ਦੇਖਿਆ, ਸਮਾਂ ਕਾਫੀ ਹੋ ਗਿਆ ਸੀ। ਹੁਣ ਤੱਕ ਤਾਂ ਉਹਦੇ ਪੁੱਤ ਨੂੰ ਆ ਜਾਣਾ ਚਾਹੀਦਾ ਸੀ। ਮੇਰੀ ਦੁਕਾਨ ਤੋਂ ਪੈਂਚਰ ਦੀ ਦੁਕਾਨ ਕਾਫੀ ਨੇੜੇ ਸੀ, ਪਰ ਫਿਰ ਵੀ ਉਹਨੇ ਆਉਣ ਵਿੱਚ ਇੰਨੀ ਦੇਰ ਕਿਉਂ ਹੋ ਗਈ? ਇਹੀ ਖਿਆਲ ਮੈਨੂੰ ਬੇਚੈਨ ਕਰ ਰਿਹਾ ਸੀ। ਕੁਝ ਸੋਚ ਕੇ ਮੈਂ ਫਿਰ ਬੇਬੇ ਦੇ ਕੋਲ ਜਾ ਕੇ ਬੈਠ ਗਿਆ। ਪੁੱਛਣ ਲੱਗਿਆ, ਤੁਹਾਡੇ ਕੋਲ ਮੋਬਾਇਲ ਹੈ? ਉਹਨੇ ਹੱਥ ਦੇ ਇਸ਼ਾਰੇ ਨਾਲ ਹੀ ਜਵਾਬ ਦੇ ਦਿੱਤਾ ਤੇ ਹੌਲੀ ਜਿਹੀ ਕਿਹਾ, ਪੁੱਤ, ਮੈਂ ਆਪਣੇ ਪੁੱਤ ਨੂੰ ਇੱਕ ਵਾਰੀ ਕਿਹਾ ਵੀ ਸੀ ਕਿ ਮੈਨੂੰ ਮੋਬਾਇਲ ਲੈ ਦੇ, ਪਰ ਉਹ ਸੁਣਦਾ ਹੀ ਨਹੀਂ। ਕਹਿੰਦਾ, ਮਾਂ, ਤੇਰੀ ਉਮਰ ਹੋ ਗਈ, ਹੁਣ ਤੈਨੂੰ ਇਹਦੀ ਕੀ ਲੋੜ ਹੈ? ਮੈਂ ਤੁਰੰਤ ਕਿਹਾ ਕਿ ਇਸ ਉਮਰ ਵਿੱਚ ਤਾਂ ਮੋਬਾਇਲ ਹੋਣਾ ਬਹੁਤ ਜ਼ਰੂਰੀ ਹੈ, ਜੇ ਤੁਸੀਂ ਕਿਤੇ ਗੁੰਮ ਹੋ ਗਏ ਤਾਂ। ਉਹ ਹੌਲੀ ਜਿਹੀ ਬੋਲੀ, ਉਹੀ ਤਾਂ ਹੋਇਆ ਸੀ ਇੱਕ ਵਾਰੀ, ਮੈਂ ਸੱਚਮੁੱਚ ਗੁੰਮ ਹੋ ਗਈ ਸੀ। ਉਹਨਾਂ ਦੀ ਇਹ ਗੱਲ ਸੁਣ ਕੇ ਮੈਂ ਹੌਲੀ ਜਿਹੇ ਸਿਰ ਹਿਲਾਇਆ ਤੇ ਕਿਹਾ ਕਿ ਜੇ ਕੋਈ ਦਿੱਕਤ ਆ ਤਾਂ ਮੈਨੂੰ ਦੱਸੋ, ਤੁਹਾਨੂੰ ਪੈਸਿਆਂ ਦੀ ਲੋੜ ਹੈ? ਤੁਹਾਡਾ ਪੁੱਤ ਕੀ ਕੰਮ ਕਰਦਾ? ਤਾਂ ਉਹ ਹਲਕਾ ਜਿਹਾ ਮੁਸਕਰਾ ਕੇ ਸਿਰ ਹਿਲਾ ਕੇ ਕਹਿਣ ਲੱਗੀ, ਨਹੀਂ ਪੁੱਤ, ਮੈਂ ਪੈਸੇ ਨਹੀਂ ਲੈ ਸਕਦੀ, ਮੈਂ ਬ੍ਰਾਹਮਣ ਕੁੜੀ ਹਾਂ, ਅਸੀਂ ਬ੍ਰਾਹਮਣ ਲੋਕ ਪੈਸੇ ਲੈਂਦੇ ਨਹੀਂ, ਸਿਰਫ ਦਿੰਦੇ ਹਾਂ। ਉਸ ਔਰਤ ਦੀ ਇਹ ਗੱਲ ਨਾ ਜਾਣੇ ਕਿਉਂ ਮੇਰੇ ਦਿਲ ਨੂੰ ਛੂਹ ਗਈ। ਮੈਂ ਵੀ ਇੱਕ ਬ੍ਰਾਹਮਣ ਸੀ, ਕਦੇ ਕਿਸੇ ਅੱਗੇ ਹੱਥ ਨਹੀਂ ਫੜਿਆ, ਸਦਾ ਹੀ ਹੋਰਾਂ ਦੀ ਮਦਦ ਕਰਦਾ ਆਇਆ, ਪਰ ਮੈਨੂੰ ਇਹ ਪਤਾ ਹੀ ਨਹੀਂ ਸੀ ਕਿ ਬ੍ਰਾਹਮਣ ਲੋਕ ਸਿਰਫ ਦੇਣ ਵਾਲੇ ਹੁੰਦੇ ਆ, ਲੈਣ ਵਾਲੇ ਨਹੀਂ। ਮੈਂ ਉਸ ਔਰਤ ਵੱਲ ਦੇਖ ਕੇ ਕਿਹਾ, ਤੁਸੀਂ ਖਾ ਲਓ, ਇੱਥੇ ਹੀ ਬੈਠੇ ਰਹਿਣਾ, ਕਿਤੇ ਜਾਣਾ ਨਹੀਂ।
ਮੈਂ ਕੁਝ ਜ਼ਰੂਰੀ ਕੰਮ ਨਿਪਟਾਉਣੇ ਹਨ, ਫਿਰ ਵਾਪਸ ਆਵਾਂਗਾ। ਉਹ ਔਰਤ ਦੋਵੇਂ ਹੱਥ ਚੱਕ ਕੇ ਮੈਨੂੰ ਦੁਆਵਾਂ ਦੇਣ ਲੱਗਦੀ ਕਹਿਣ ਲੱਗੀ, ਰੱਬ ਤੈਨੂੰ ਬਹੁਤ ਖੁਸ਼ੀਆਂ ਦੇਵੇ ਪੁੱਤ, ਬਸ ਮੇਰਾ ਬੱਚਾ ਆ ਜੇ, ਫਿਰ ਅਸੀਂ ਇੱਥੋਂ ਚਲੇ ਜਾਵਾਂਗੇ। ਪਤਾ ਨਹੀਂ ਕਿੱਥੇ ਰਹਿ ਗਿਆ। ਮੈਂ ਚੁੱਪਚਾਪ ਸਿਰ ਹਿਲਾਇਆ ਤੇ ਜਾ ਕੇ ਆਪਣੇ ਕਾਊਂਟਰ ਤੇ ਬੈਠ ਗਿਆ। ਉਸ ਦੀਆਂ ਗੱਲਾਂ ਤੋਂ ਇਹ ਪੱਕਾ ਹੋ ਗਿਆ ਸੀ ਕਿ ਉਹਦੇ ਕੋਲ ਆਪਣੇ ਪੁੱਤ ਨਾਲ ਸੰਪਰਕ ਕਰਨ ਲਈ ਕੁਝ ਵੀ ਨਹੀਂ ਸੀ। ਹੁਣ ਮੈਨੂੰ ਚਿੰਤਾ ਹੋਰ ਵੀ ਹੋਣ ਲੱਗ ਗਈ। ਜਿਵੇਂ-ਜਿਵੇਂ ਘੜੀ ਦੀਆਂ ਸੂਈਆਂ ਅੱਗੇ ਵਧ ਰਹੀਆਂ ਸਨ, ਮੇਰੇ ਦਿਲ ਦੀ ਧੜਕਣ ਤੇਜ਼ ਹੁੰਦੀ ਜਾ ਰਹੀ ਸੀ। ਦੁਪਹਿਰ ਹੋ ਚੁੱਕੀ ਸੀ, ਪਰ ਉਹਦੇ ਪੁੱਤ ਦਾ ਅਜੇ ਤੱਕ ਕੋਈ ਪਤਾ ਨਹੀਂ ਸੀ। ਮੈਂ ਆਪਣੇ ਇੱਕ ਮੁੰਡੇ ਨੂੰ ਪੈਂਚਰ ਵਾਲੀ ਦੁਕਾਨ ਤੇ ਭੇਜਿਆ, ਪਰ ਉੱਥੋਂ ਵੀ ਇਹੀ ਜਵਾਬ ਆਇਆ ਕਿ ਸਵੇਰ ਤੋਂ ਸੈਂਕੜੇ ਲੋਕ ਆਏ ਨੇ, ਪਰ ਕਿਸੇ ਨੇ ਵੀ ਧਿਆਨ ਨਹੀਂ ਦਿੱਤਾ। ਮੈਂ ਖੁਦ ਜਾ ਕੇ ਉਸ ਦੁਕਾਨਦਾਰ ਨਾਲ ਮਿਲਿਆ, ਪੁੱਤ ਦਾ ਹੁਲੀਆ ਦੱਸਿਆ। ਉਸਨੇ ਵੀ ਸਾਫ਼ ਇਨਕਾਰ ਕਰ ਦਿੱਤਾ, ਕਿਹਾ ਕਿ ਭਰਾ, ਅਜਿਹਾ ਤਾਂ ਕੋਈ ਨਹੀਂ ਆਇਆ। ਹੁਣ ਮੈਨੂੰ ਸੱਚਮੁੱਚ ਘਬਰਾਹਟ ਹੋਣ ਲੱਗੀ ਸੀ। ਉਹ ਮੁੰਡਾ ਗਿਆ ਤਾਂ ਗਿਆ ਕਿੱਥੇ? ਜਦੋਂ ਮੈਂ ਵਾਪਸ ਆਇਆ ਤਾਂ ਵੇਖਿਆ ਉਹ ਬੁੱਢੀ ਬੇਬੇ ਦਰਵਾਜ਼ੇ ਤੇ ਖੜ੍ਹੀ ਸੀ। ਉਹਦੇ ਚਿਹਰੇ ਦੇ ਹਾਲਾਤ ਦੱਸ ਰਹੇ ਸਨ ਕਿ ਉਹ ਵੀ ਬੇਚੈਨ ਹੋ ਰਹੀ ਹੈ। ਕਿੰਨੀ ਜ਼ਿਆਦਾ ਪਰੇਸ਼ਾਨ ਸੀ। ਮੈਨੂੰ ਵੇਖ ਕੇ ਜਲਦੀ ਨਾਲ ਮੇਰੇ ਕੋਲ ਆਈ ਤੇ ਪੁੱਛਣ ਲੱਗੀ, ਪੁੱਤ, ਕੁਝ ਪਤਾ ਲੱਗਿਆ ਮੇਰੇ ਬੱਚੇ ਦਾ? ਮੈਂ ਸਿਰ ਹਿਲਾਉਂਦਿਆਂ ਉਹਦੇ ਮੋਢੇ ਤੇ ਹੱਥ ਰੱਖਿਆ ਤੇ ਕਿਹਾ, ਬੇਬੇ, ਤੁਸੀਂ ਅੰਦਰ ਆ ਜਾਓ, ਧੁੱਪ ਬਹੁਤ ਤੇਜ਼ ਹੈ। ਸ਼ਾਇਦ ਉਹ ਥੋੜ੍ਹਾ ਜਿਹਾ ਅੱਗੇ ਨਿਕਲ ਗਿਆ ਹੋਵੇਗਾ, ਉਹਦੀ ਬਾਈਕ 'ਚ ਕੋਈ ਵੱਡੀ ਖਰਾਬੀ ਆ ਗਈ ਹੋਊਗੀ। ਉਹ ਕਹਿਣ ਲੱਗੀ ਕਿ ਨਹੀਂ ਪੁੱਤ, ਇੰਨੀ ਵੱਡੀ ਗੱਲ ਤਾਂ ਨਹੀਂ ਸੀ। ਉਹਨੇ ਤਾਂ ਸਿਰਫ ਹਵਾ ਭਰਵਾਉਣੀ ਸੀ ਤੇ ਕੁਝ ਛੋਟੇ-ਮੋਟੇ ਕੰਮ ਕਰਨੇ ਸਨ, ਇੰਨਾ ਸਮਾਂ ਤਾਂ ਨਹੀਂ ਲੱਗਣਾ ਚਾਹੀਦਾ। ਉਸ ਦੀ ਆਵਾਜ਼ ਵਿੱਚ ਵੱਧ ਰਹੀ ਚਿੰਤਾ ਦੇਖ ਕੇ ਮੇਰੀ ਵੀ ਬੇਚੈਨੀ ਵੱਧ ਗਈ। ਮੈਂ ਉਹਨੂੰ ਅੰਦਰ ਬੁਲਾ ਲਿਆ, ਆਪਣੇ ਮੁੰਡੇ ਰਾਹੀਂ ਇੱਕ ਕਮਰੇ ਵਿੱਚ ਭੇਜ ਦਿੱਤਾ ਤਾਂ ਜੋ ਥੋੜ੍ਹਾ ਜਿਹਾ ਆਰਾਮ ਕਰ ਲਏ। ਹੌਲੀ-ਹੌਲੀ ਸਮਾਂ ਲੰਘ ਰਿਹਾ ਸੀ। ਸ਼ਾਮ ਦਾ ਹਨੇਰਾ ਹੋ ਚੁੱਕਾ ਸੀ। ਉਹ ਔਰਤ ਦੋ ਤੋਂ ਤਿੰਨ ਵਾਰੀ ਹੇਠਾਂ ਆ ਗਈ। ਇੱਕ ਵਾਰੀ ਤਾਂ ਉਹ ਰੋਂਦੀ ਹੋਈ ਆਈ। ਮੈਂ ਉਹਨੂੰ ਵੇਖ ਕੇ ਬੇਹੱਦ ਘਬਰਾ ਗਿਆ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ। ਕਹਿਣ ਲੱਗੀ, ਮੇਰਾ ਪੁੱਤ ਆਇਆ ਨਹੀਂ, ਮੈਨੂੰ ਤਾਂ ਬਹੁਤ ਘਬਰਾਹਟ ਹੋ ਰਹੀ ਹੈ, ਮੈਂ ਘਰੇ ਜਾਣਾ ਹੈ, ਮੇਰਾ ਬੱਚਾ ਭੁੱਖਾ ਹੋਊਗਾ। ਮੈਨੂੰ ਉਸ ਮੁੰਡੇ ਤੇ ਬਹੁਤ ਗੁੱਸਾ ਆਇਆ ਕਿ ਕੋਈ ਇੰਨਾ ਲਾਪਰਵਾਹ ਕਿਵੇਂ ਹੋ ਸਕਦਾ ਹੈ ਕਿ ਆਪਣੀ ਮਾਂ ਨੂੰ ਛੱਡ ਕੇ ਭੁੱਲ ਜਾਵੇ। ਜੇ ਭੁੱਲ ਵੀ ਗਿਆ ਤਾਂ ਸਵੇਰ ਤੋਂ ਹੁਣ ਤੱਕ ਸ਼ਾਮ ਦਾ ਸਮਾਂ ਥੋੜ੍ਹਾ ਹੈ। ਮੇਰਾ ਗੁੱਸੇ ਨਾਲ ਬੁਰਾ ਹਾਲ ਸੀ। ਉਹ ਔਰਤ ਲਗਾਤਾਰ ਰੋ ਰਹੀ ਸੀ। ਮੈਂ ਉਹਨੂੰ ਫੜ ਕੇ ਕੁਰਸੀ ਤੇ ਬਿਠਾਇਆ ਤੇ ਕਿਹਾ ਕਿ ਰੋਣ ਨਾਲ ਤੁਹਾਡੀ ਤਬੀਅਤ ਹੋਰ ਵੀ ਖਰਾਬ ਹੋ ਜੂਗੀ। ਉਸਨੇ ਮੈਨੂੰ ਕਿਹਾ ਕਿ ਮੇਰੇ ਕੋਲ ਸਿਰਫ ਇੱਕ ਹੀ ਦਵਾਈ ਦੀ ਖੁਰਾਕ ਹੈ, ਜੇ ਸਵੇਰ ਤੱਕ ਦਵਾਈ ਨਾ ਮਿਲੀ ਤਾਂ ਮੇਰੀ ਤਬੀਅਤ ਵਿਗੜਨ ਲੱਗ ਜੂਗੀ। ਮੈਂ ਤੁਰੰਤ ਕਿਹਾ, ਬੇਬੇ, ਜੋ ਦਵਾਈ ਤੁਸੀਂ ਖਾਂਦੇ ਹੋ ਉਹਦਾ ਰੈਪਰ ਤੁਹਾਡੇ ਕੋਲ ਹੈ? ਮੈਨੂੰ ਦੇ ਦਿਓ, ਮੈਂ ਦਵਾਈ ਮੰਗਾ ਦੇਵਾਂਗਾ। ਉਹਨੇ ਸਿਰ ਹਿਲਾਇਆ ਤੇ ਆਪਣੀ ਪੋਟਲੀ ਵਿੱਚੋਂ ਰੈਪਰ ਕੱਢ ਕੇ ਮੈਨੂੰ ਦੇ ਦਿੱਤਾ। ਇਹ ਮੇਰੀ ਸ਼ੂਗਰ ਤੇ ਗਲੇ ਦੀ ਦਵਾਈ ਹੈ, ਦੋਵੇਂ ਮੰਗਾ ਦੇ ਪੁੱਤ, ਨਹੀਂ ਤਾਂ ਮੇਰੀ ਤਬੀਅਤ ਖਰਾਬ ਹੋ ਜੂਗੀ। ਮੇਰਾ ਪੁੱਤ ਜਿਵੇਂ ਹੀ ਆਊਗਾ, ਅਸੀਂ ਤੇਰਾ ਇੱਕ ਇੱਕ ਪੈਸਾ ਦੇ ਦਿਆਂਗੇ। ਮੈਂ ਕਿਸੇ ਦਾ ਕਰਜ਼ ਨਹੀਂ ਰੱਖਦੀ।
ਮੈਂ ਬਿਨਾਂ ਕੁਝ ਕਹੇ ਰੈਪਰ ਲਿਆ ਤੇ ਮੁੰਡੇ ਰਾਹੀਂ ਦਵਾਈ ਮੰਗਵਾ ਦਿੱਤੀ। ਹੁਣ ਉਹ ਔਰਤ ਥੱਕ ਚੁੱਕੀ ਸੀ, ਅੱਖਾਂ ਵੀ ਹੌਲੀ-ਹੌਲੀ ਬੰਦ ਹੋ ਰਹੀਆਂ ਸਨ, ਸ਼ਾਇਦ ਦਵਾਈ ਦਾ ਅਸਰ ਸੀ। ਮੈਂ ਉਸ ਵੱਲ ਵੇਖ ਕੇ ਕਿਹਾ, "ਬੇਬੇ, ਇੱਕ ਕੰਮ ਕਰੋ, ਮੇਰੇ ਨਾਲ ਘਰੇ ਚੱਲੋ। ਤੁਹਾਨੂੰ ਇੱਥੇ ਇੰਨੀ ਰਾਤ ਨੂੰ ਇਕੱਲਾ ਛੱਡਣ ਨੂੰ ਮੇਰਾ ਦਿਲ ਨਹੀਂ ਕਰ ਰਿਹਾ।" ਨਾ ਜਾਣੇ ਕਿਉਂ ਮੈਂ ਉਸ ਔਰਤ ਨਾਲ ਥੋੜ੍ਹਾ ਵੀ ਸਖ਼ਤ ਨਹੀਂ ਹੋ ਰਿਹਾ ਸੀ, ਜਦੋਂ ਕਿ ਮੇਰਾ ਸੁਭਾਅ ਬਹੁਤ ਹੀ ਕਠੋਰ ਸੀ। ਮੇਰਾ ਸਟਾਫ ਸਾਰਾ ਸਟਾਫ ਮੇਰੇ ਸੁਭਾਅ ਕਰਕੇ ਮੈਥੋਂ ਡਰਦਾ ਹੈ। ਕੋਈ ਵੀ ਮੇਰੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਸੀ ਕਰਦਾ, ਪਰ ਉਸ ਔਰਤ ਦੇ ਸਾਹਮਣੇ ਮੈਂ ਪੂਰੀ ਤਰ੍ਹਾਂ ਨਾਲ ਬਦਲ ਗਿਆ। ਮੇਰੇ ਹੋਟਲ ਦੇ ਕਈ ਕਮਰੇ ਸੀ ਜਿੱਥੇ ਉਹ ਰਾਤ ਬਿਤਾ ਸਕਦੀ ਸੀ, ਪਰ ਫਿਰ ਵੀ ਮੈਂ ਉਹਨੂੰ ਇਕੱਲਾ ਨਹੀਂ ਛੱਡਣਾ ਚਾਹੁੰਦਾ ਸੀ। ਮੈਂ ਸੋਚ ਰਿਹਾ ਸੀ ਕਿ ਜੇ ਰਾਤ ਨੂੰ ਇਹਨੂੰ ਮੇਰੀ ਲੋੜ ਪੈ ਗਈ, ਫਿਰ ਇਹ ਕੀ ਕਰੇਗੀ? ਇਸ ਲਈ ਮੈਂ ਉਸ ਨੂੰ ਆਪਣੇ ਘਰ ਚੱਲਣ ਦਾ ਸੁਝਾਅ ਦਿੱਤਾ, ਪਰ ਉਹ ਤੁਰੰਤ ਕਹਿਣ ਲੱਗੀ ਕਿ ਨਹੀਂ ਪੁੱਤ, ਮੈਂ ਘਰੇ ਨਹੀਂ ਜਾਊਂਗੀ, ਇੱਥੇ ਬਾਹਰ ਹੀ ਬੈਠੀ ਰਹਾਂਗੀ। ਮੇਰਾ ਪੁੱਤ ਆਵੇਗਾ, ਉਹ ਭੁੱਲ ਜਾਂਦਾ ਹੈ, ਅਕਸਰ ਚੀਜ਼ਾਂ ਭੁੱਲ ਜਾਂਦਾ ਹੈ। ਉਹਦੀ ਇਹ ਗੱਲ ਸੁਣ ਕੇ ਮੈਨੂੰ ਡੂੰਘਾ ਦੁੱਖ ਹੋਇਆ। ਮੈਂ ਉਹਦੇ ਵੱਲ ਤੱਕਦਾ ਰਿਹਾ ਤੇ ਕਿਹਾ ਕਿ ਜੇ ਉਹ ਆਵੇਗਾ, ਤੁਹਾਡੇ ਬਾਰੇ ਪੁੱਛੇਗਾ ਤਾਂ ਮੇਰਾ ਸਟਾਫ ਮੈਨੂੰ ਦੱਸ ਦਊ, ਤੁਸੀਂ ਚਿੰਤਾ ਨਾ ਕਰੋ। ਪਰ ਤੁਸੀਂ ਇੱਥੇ ਇਕੱਲੇ ਹੀ ਨਹੀਂ ਰਹਿ ਸਕਦੇ, ਤੁਸੀਂ ਬਿਮਾਰ ਹੋ ਜਾਓਗੇ, ਮੇਰੇ ਘਰ ਚੱਲ ਕੇ ਆਰਾਮ ਕਰੋ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਕਹਿਣ ਲੱਗੀ, ਮੇਰਾ ਦਿਲ ਨਹੀਂ ਮੰਨ ਰਿਹਾ, ਮੇਰਾ ਦਿਲ ਕਹਿੰਦਾ ਕਿ ਉਹ ਜ਼ਰੂਰ ਆਊਗਾ, ਫਿਰ ਐਵੇਂ ਤੁਹਾਨੂੰ ਪਰੇਸ਼ਾਨੀ ਹੋਵੇਗੀ, ਅੱਧੀ ਰਾਤ ਨੂੰ ਮੈਨੂੰ ਵਾਪਸ ਇੱਥੇ ਛੱਡ ਕੇ ਆਉਂਗੇ। ਮੈਂ ਕਿਹਾ, ਤੁਸੀਂ ਮੈਨੂੰ ਆਪਣਾ ਪੁੱਤ ਕਿਹਾ, ਮੈਂ ਤੁਹਾਨੂੰ ਅੱਧੀ ਰਾਤ ਨੂੰ ਇੱਥੇ ਛੱਡ ਨਹੀਂ ਸਕਦਾ। ਮੇਰੇ ਕੋਲ ਗੱਡੀਆਂ ਨੇ, ਡਰਾਈਵਰ ਹੈ, ਤੁਸੀਂ ਚਿੰਤਾ ਨਾ ਕਰੋ। ਉਹ ਔਰਤ ਕੁਝ ਪਰੇਸ਼ਾਨ ਜਿਹੀ ਲੱਗ ਰਹੀ ਸੀ। ਕੁਝ ਦੇਰ ਬਾਅਦ ਉਹ ਬਜ਼ੁਰਗ ਮਾਂ ਹੌਲੀ ਜਿਹੀ ਸਿਰ ਹਿਲਾਉਂਦੀ ਹੋਈ ਕਹਿਣ ਲੱਗੀ, ਠੀਕ ਹੈ, ਚੱਲ ਫਿਰ, ਜਿਵੇਂ ਰੱਬ ਨੂੰ ਮਨਜ਼ੂਰ ਹੈ। ਇਹ ਕਹਿ ਕੇ ਉਹਨੇ ਆਪਣੇ ਦੁਪੱਟੇ ਨੂੰ ਸਹੀ ਕੀਤਾ ਤੇ ਕਿਹਾ, ਮੈਂ ਤਿਆਰ ਹਾਂ, ਚੱਲ ਪੁੱਤ। ਮੈਂ ਵੀ ਹੌਲੀ ਜਿਹੀ ਸਿਰ ਹਿਲਾਇਆ ਤੇ ਆਪਣੇ ਮੈਨੇਜਰ ਨੂੰ ਇਸ਼ਾਰੇ ਨਾਲ ਬੁਲਾਇਆ। ਕੁਝ ਜ਼ਰੂਰੀ ਗੱਲਾਂ ਸਮਝਾ ਕੇ ਉਸ ਬੇਬੇ ਨਾਲ ਘਰ ਵੱਲ ਰਵਾਨਾ ਹੋ ਗਿਆ। ਮੈਨੂੰ ਹੁਣ ਪੂਰਾ ਯਕੀਨ ਹੋ ਚੁੱਕਾ ਸੀ ਕਿ ਉਹ ਨੌਜਵਾਨ ਆਪਣੀ ਮਾਂ ਤੋਂ ਪਿੱਛਾ ਛੁਡਾ ਕੇ ਭੱਜ ਗਿਆ। ਮੈਨੂੰ ਬੇਹੱਦ ਅਫਸੋਸ ਹੋ ਰਿਹਾ ਸੀ ਹਾਲਾਤਾਂ ਤੇ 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 ਆਪਣੇ ਆਪ ਤੇ। ਹੁਣ ਇਸ ਮਾਂ ਦਾ ਕੀ ਬਣੂਗਾ? ਇਹ ਸੋਚ ਕੇ ਮੈਂ ਦਿਲ ਵਿੱਚ ਇੱਕ ਵੱਡਾ ਫੈਸਲਾ ਲਿਆ ਕਿ ਜਦੋਂ ਤੱਕ ਜ਼ਿੰਦਗੀ ਹੈ, ਇਹ ਬੇਬੀ ਮੇਰੀ ਜ਼ਿੰਮੇਵਾਰੀ ਰਹੇਗੀ। ਕੁਝ ਤਾਂ ਕਾਰਨ ਰੱਬ ਨੇ ਬਣਾਇਆ ਹੀ ਹੋਊਗਾ ਜੋ ਇਹ ਮੇਰੇ ਤੱਕ ਆ ਪਹੁੰਚੀ, ਨਹੀਂ ਤਾਂ ਉਹ ਨੌਜਵਾਨ ਕਿਸੇ ਹੋਰ ਢਾਬੇ ਤੇ ਛੱਡ ਆਉਂਦਾ। ਮੈਂ ਆਪਣੇ ਘਰ ਪਹੁੰਚ ਗਿਆ। ਜਦੋਂ ਗੱਡੀ ਗੈਰੇਜ ਵਿੱਚ ਲੱਗੀ ਤਾਂ ਉਹ ਕਹਿਣ ਲੱਗੀ, ਵਾਹ, ਤੇਰਾ ਘਰ ਤਾਂ ਬਹੁਤ ਸੋਹਣਾ ਹੈ। ਮੇਰੀ ਵੀ ਕਦੇ ਖੁਆਇਸ਼ ਸੀ ਅਜਿਹਾ ਘਰ ਦੇਖਣ ਦੀ। ਮੈਂ ਤਾਂ ਸਿਰਫ ਨਾਟਕ ਤੇ ਡਰਾਮਿਆਂ ਵਿੱਚ ਹੀ ਅਜਿਹਾ ਦੇਖਿਆ।
ਮੇਰਾ ਪੁੱਤ ਕਹਿੰਦਾ ਸੀ ਕਿ ਇਹ ਅਮੀਰ ਲੋਕਾਂ ਦੇ ਘਰ ਹੈ, ਤੂੰ ਅਮੀਰ ਐ? ਮੈਂ ਮੁਸਕਰਾ ਕੇ ਸਿਰ ਝੁਕਾ ਦਿੱਤਾ ਤੇ ਕਿਹਾ, ਮਾਂ, ਅਮੀਰ ਆਂ ਜਾਂ ਨਹੀਂ ਇਹ ਤਾਂ ਨਹੀਂ ਕਹਿ ਸਕਦਾ, ਪਰ ਇੰਨਾ ਜ਼ਰੂਰ ਕਹਿ ਸਕਦਾ ਕਿ ਕਦੇ ਕਿਸੇ ਅੱਗੇ ਹੱਥ ਨਹੀਂ ਫੈਲਾਇਆ। ਜਿੰਨਾ ਵੀ ਕਮਾਇਆ ਉਹਦੇ ਵਿੱਚ ਹੀ ਰੱਬ ਦਾ ਸ਼ੁਕਰ ਕੀਤਾ। ਉਹ ਮੁਸਕਰਾ ਕੇ ਕਹਿਣ ਲੱਗੀ, ਰੱਬ ਤੇਰੇ ਨਸੀਬ ਵਿੱਚ ਹੋਰ ਵੀ ਬਰਕਤ ਪਾਵੇ। ਜਿਵੇਂ ਤੂੰ ਅੱਜ ਮੇਰੀ ਸੇਵਾ ਕੀਤੀ ਹੈ, ਮੈਂ ਬਿਆਨ ਨਹੀਂ ਕਰ ਸਕਦੀ। ਅੱਜ ਮੈਂ ਤੈਨੂੰ ਦਿਲੋਂ ਬਹੁਤ ਅਸੀਸਾਂ ਦਿੱਤੀਆਂ ਨੇ। ਕਾਸ਼ ਮੇਰਾ ਪੁੱਤ ਆ ਜੇ, ਬਸ ਮੈਨੂੰ ਲੈ ਜੇ। ਮੈਨੂੰ ਚਿੰਤਾ ਹੋ ਰਹੀ ਹੈ। ਉਹ ਤਾਂ ਸਿਰਫ ਮੇਰੇ ਹੱਥ ਦਾ ਹੀ ਖਾਣਾ ਖਾਂਦਾ, ਬਾਹਰ ਦਾ ਨਹੀਂ ਖਾਂਦਾ। ਮੈਂ ਸਿਰ ਹਿਲਾ ਕੇ ਕਿਹਾ, ਹਾਂ, ਉਹਦੇ ਨਾਲ ਗੱਡੀ 'ਚੋਂ ਉਤਰ ਆਇਆ। ਇੱਕ ਪਲ ਵਿੱਚ ਦਿਲ 'ਚ ਆਇਆ ਕਿ ਸਭ ਕੁਝ ਸੱਚ-ਸੱਚ ਦੱਸ ਦੇਵਾਂ ਕਿ ਉਹਦਾ ਪੁੱਤ ਤਾਂ ਉਹਨੂੰ ਸਦਾ ਲਈ ਛੱਡ ਗਿਆ, ਪਰ ਜਿੰਨੇ ਪਿਆਰ ਤੇ ਯਕੀਨ ਨਾਲ ਉਹ ਆਪਣੀ ਔਲਾਦ ਨੂੰ ਯਾਦ ਕਰ ਰਹੀ ਸੀ, ਮੈਂ ਇੱਕ ਲਫ਼ਜ਼ ਵੀ ਨਾ ਬੋਲਿਆ। ਮੈਨੂੰ ਲੱਗਿਆ ਚੁੱਪ ਰਹਿਣਾ ਹੀ ਚੰਗਾ ਹੈ। ਮੈਂ ਉਹਦਾ ਹੱਥ ਫੜਿਆ ਤੇ ਕਿਹਾ ਕਿ ਅੰਦਰ ਚੱਲੋ, ਫਿਰ ਚਾਹ ਪੀ ਕੇ ਥੋੜ੍ਹਾ ਆਰਾਮ ਕਰ ਲੈਣਾ। ਪਰ ਉਹਨੇ ਤੁਰੰਤ ਸਿਰ ਹਿਲਾ ਕੇ ਕਹਿਣ ਲੱਗੀ ਕਿ ਚਾਹ ਦੀ ਲੋੜ ਨਹੀਂ, ਮੈਂ ਥੋੜ੍ਹਾ ਜਿਹਾ ਆਰਾਮ ਕਰਨਾ ਹੈ। ਜਿਵੇਂ ਹੀ ਮੇਰੇ ਪੁੱਤ ਦਾ ਫੋਨ ਆਵੇ ਮੈਨੂੰ ਜਗਾ ਦੀਂ। ਇਹ ਨਾ ਸੋਚੀਂ ਕਿ ਮੈਂ ਸੌਂ ਰਹੀ ਹਾਂ। ਮੈਂ ਅੱਧੀ ਰਾਤ ਨੂੰ ਵੀ ਉੱਠ ਜੂੰਗੀ, ਮੇਰੇ ਬੱਚੇ ਨੂੰ ਉਡੀਕ ਨਾ ਕਰਵਾਈਂ। ਮੈਂ ਕੁਝ ਨਾ ਕਿਹਾ, ਚੁੱਪਚਾਪ ਉਹਨੂੰ ਲੈ ਕੇ ਅੰਦਰ ਚੱਲ ਪਿਆ। ਅਸੀਂ ਹਾਲ 'ਚ ਹੀ ਪਹੁੰਚੇ ਸੀ ਕਿ ਅਚਾਨਕ ਪਿਤਾ ਜੀ ਦੀ ਆਵਾਜ਼ ਆ ਗਈ, ਆ ਗਿਆ ਸ਼ਮਸ਼ੇਰ, ਕਿੰਨੀ ਦੇਰ ਤੋਂ ਤੈਨੂੰ ਉਡੀਕ ਰਿਹਾ ਸੀ। ਮੈਂ ਮੁੜਿਆ ਹੀ ਸੀ ਕਿ ਵੇਖਿਆ ਪਿੱਛੇ ਪਿਤਾ ਜੀ ਖੜ੍ਹੇ ਨੇ। ਮੈਂ ਕੁਝ ਕਹਿ ਪਾਉਂਦਾ ਉਸ ਤੋਂ ਪਹਿਲਾਂ ਹੀ ਉਹ ਬੋਲਣ ਲੱਗੇ, ਇਹ ਔਰਤ ਕੌਣ ਹੈ ਤੇਰੇ ਨਾਲ? ਮੈਂ ਹੌਲੀ ਜਿਹੇ ਜਵਾਬ ਦੇਣ ਹੀ ਵਾਲਾ ਸੀ ਕਿ ਬੇਬੇ ਅਚਾਨਕ ਪਲਟੀ। ਉਸ ਦੀਆਂ ਅੱਖਾਂ ਵਿੱਚ ਹੰਝੂ ਸਨ, ਚਿਹਰਾ ਉਦਾਸ ਤੇ ਥੱਕਿਆ ਲੱਗ ਰਿਹਾ ਸੀ। ਪਿਤਾ ਜੀ ਜਿਵੇਂ ਅਗਲਾ ਸਾਹ ਲੈਣਾ ਹੀ ਭੁੱਲ ਗਏ ਹੋਣ। ਮੈਂ ਹੈਰਾਨ ਹੋ ਕੇ ਦੋਨਾਂ ਵੱਲ ਵੇਖ ਰਿਹਾ ਸੀ। ਅਚਾਨਕ ਪਿਤਾ ਜੀ ਦੌੜ ਕੇ ਉਸ ਦੇ ਕੋਲ ਆਏ ਤੇ ਉਹਨੂੰ ਗਲ ਲਾ ਕੇ ਫੁੱਟ-ਫੁੱਟ ਕੇ ਰੋਣ ਲੱਗੇ। ਉਹਨਾਂ ਦਾ ਅਜਿਹਾ ਰੋਣਾ ਮੇਰੀ ਸਮਝ ਤੋਂ ਬਾਹਰ ਸੀ। ਉਹ ਮਾਂ ਪਹਿਲਾਂ ਤਾਂ ਸ਼ਾਂਤ ਸੀ, ਪਰ ਫਿਰ ਹੌਲੀ-ਹੌਲੀ ਉਹ ਵੀ ਸਿਸਕੀਆਂ ਲੈ-ਲੈ ਰੋਣ ਲੱਗ ਗਈ। ਉਹ ਦੋਨੇ ਜਾਣੇ ਪਹਿਚਾਣ ਵਾਲੇ ਲੱਗ ਰਹੇ ਸੀ, ਪਰ ਰੋ ਕਿਉਂ ਰਹੇ ਸੀ, ਇਹ ਗੱਲ ਮੇਰੇ ਕੁਝ ਵੀ ਪੱਲੇ ਨਹੀਂ ਸੀ ਪੈ ਰਹੀ। ਮੈਨੂੰ ਜਿਵੇਂ ਅਚਾਨਕ ਹੋਸ਼ ਆਇਆ, ਉਹ ਔਰਤ ਤਾਂ ਉਮਰ ਵਿੱਚ ਮੇਰੇ ਤੋਂ ਕਈ ਗੁਣਾ ਵੱਡੀ ਸੀ, ਫਿਰ ਵੀ ਮੈਂ ਉਹਨੂੰ ਗਲੇ ਨਾਲ ਨਹੀਂ ਲਾਇਆ। ਮੈਨੂੰ ਅਜੀਬ ਜਿਹੀ ਸ਼ਰਮ ਮਹਿਸੂਸ ਹੋਣ ਲੱਗੀ। ਮੈਂ ਤੁਰੰਤ ਦੋਹਾਂ ਨੂੰ ਵੱਖ ਕੀਤਾ ਤੇ ਪਿਤਾ ਨੂੰ ਗੁੱਸੇ ਨਾਲ ਕਿਹਾ, ਇਹ ਤੁਸੀਂ ਕੀ ਕਰ ਰਹੇ ਹੋ? ਤੁਹਾਨੂੰ ਕੀ ਹੋ ਗਿਆ? ਇਹ ਸਾਡੀ ਮਹਿਮਾਨ ਹੈ, ਥੋੜ੍ਹਾ ਤਾਂ ਲਿਹਾਜ਼ ਰੱਖੋ। ਮੇਰੀ ਗੱਲ ਸੁਣ ਕੇ ਪਿਤਾ ਨੇ ਅੱਖਾਂ ਚੁੱਕੀਆਂ ਤੇ ਕਹਿਣ ਲੱਗੇ, ਇਹ ਮਹਿਮਾਨ ਨਹੀਂ, ਇਹ ਸਾਡੇ ਘਰ ਦਾ ਹਿੱਸਾ ਹੈ। ਫਿਰ ਪਿਤਾ ਜੀ ਉਸ ਨੂੰ ਕਹਿਣ ਲੱਗੇ, ਮੈਨੂੰ ਮਾਫ਼ ਕਰ ਦੇ, ਮੈਂ ਤੇਰੇ ਅੱਗੇ ਹੱਥ ਜੋੜਦਾ, ਤੂੰ ਕਿੱਥੇ ਚਲੀ ਗਈ ਸੀ ਹਰਬੰਸ? ਮੈਂ ਤੈਨੂੰ ਕਿੱਥੇ-ਕਿੱਥੇ ਨਹੀਂ ਲੱਭਿਆ।
ਮੈਂ ਆਪਣੇ ਪਿਤਾ ਜੀ ਨੂੰ ਪੁੱਛਿਆ ਕਿ ਇਹ ਤੁਸੀਂ ਕੀ ਬੋਲ ਰਹੇ ਹੋ? ਇਹ ਔਰਤ ਤਾਂ ਅੱਜ ਹੀ ਮੇਰੇ ਢਾਬੇ ਤੇ ਆਈ ਹੈ, ਫਿਰ ਇਹ ਸਾਡੇ ਘਰ ਦੀ ਮੈਂਬਰ ਕਿਵੇਂ ਹੋ ਸਕਦੀ ਹੈ? ਪਿਤਾ ਨੇ ਹੌਲੀ ਜਿਹੇ ਸਿਰ ਹਿਲਾਇਆ ਤੇ ਕਿਹਾ, ਸ਼ਮਸ਼ੇਰ, ਇਹ ਕੋਈ ਹੋਰ ਨਹੀਂ, ਇਹ ਤੇਰੀ ਮਾਂ ਹੈ, ਮੇਰੀ ਹਰਬੰਸ। ਇਹ ਕਹਿ ਕੇ ਉਹ ਜ਼ਮੀਨ ਤੇ ਬੈਠ ਗਏ। ਉਦੋਂ ਹੀ ਮਾਂ ਵੀ ਅੱਗੇ ਵਧੀ ਤੇ ਪਾਪਾ ਨੂੰ ਕਹਿਣ ਲੱਗੀ, ਤੁਸੀਂ ਠੀਕ ਹੋ? ਮੈਨੂੰ ਤਾਂ ਯਕੀਨ ਨਹੀਂ ਹੋ ਰਿਹਾ ਕਿ ਤੁਸੀਂ ਜਿੰਦਾ ਹੋ। ਉਹਨਾਂ ਦੀ ਗੱਲ ਸੁਣ ਕੇ ਮੈਨੂੰ ਇੱਕ ਤੋਂ ਬਾਅਦ ਇੱਕ ਝਟਕੇ ਲੱਗ ਰਹੇ ਸਨ। ਇਹ ਔਰਤ ਮੇਰੀ ਮਾਂ ਹੈ? ਮੈਨੂੰ ਤਾਂ ਬਚਪਨ ਤੋਂ ਇਹੀ ਦੱਸਿਆ ਗਿਆ ਸੀ ਕਿ ਮੇਰੀ ਮਾਂ ਦੀ ਮੌਤ ਹੋ ਚੁੱਕੀ ਹੈ, ਫਿਰ ਇਹ ਜਿੰਦਾ ਕਿਵੇਂ ਹੋ ਸਕਦੀ ਹੈ? ਉਹ ਮਾਂ ਰੋਣ ਲੱਗੀ ਤੇ ਕਹਿਣ ਲੱਗੀ, ਮੈਨੂੰ ਮਾਫ਼ ਕਰ ਦੇ ਮੇਰੇ ਬੱਚੇ, ਮੈਂ ਤੇਰੇ ਤੋਂ ਬਾਅਦ ਦੂਜਾ ਵਿਆਹ ਕਰਵਾ ਲਿਆ। ਮੇਰਾ ਇੱਕ ਪੁੱਤ ਹੋਰ ਵੀ ਹੈ, ਪਰ ਮੈਨੂੰ ਅਜੇ ਤੱਕ ਸੁੱਖ ਨਹੀਂ ਮਿਲਿਆ। ਮੈਨੂੰ ਪਤਾ ਹੀ ਨਹੀਂ ਸੀ ਕਿ ਤੂੰ ਤੇ ਤੇਰੇ ਪਿਤਾ ਜਿੰਦਾ ਹੋ। ਪਰ ਪਿਤਾ ਜੀ ਨੇ ਕਿਹਾ, ਇਹਦੇ ਵਿੱਚ ਤੇਰੀ ਕੋਈ ਗਲਤੀ ਨਹੀਂ, ਤੂੰ ਜੋ ਕੀਤਾ ਉਹ ਠੀਕ ਹੈ। ਮੈਨੂੰ ਬਹੁਤ ਖੁਸ਼ੀ ਹੋਈ ਕਿ ਤੂੰ ਅੱਜ ਮੈਨੂੰ ਫੇਰ ਮਿਲ ਗਈ। ਮੇਰੇ ਹੱਥ ਕੰਬ ਰਹੇ ਸਨ। ਹੁਣ ਮੈਂ ਦੋਵਾਂ ਦੇ ਕੋਲ ਜਾ ਕੇ ਬੈਠ ਗਿਆ। ਪਿਤਾ ਜੀ ਵੱਲ ਵੇਖ ਕੇ ਪੁੱਛਿਆ ਕਿ ਇੰਨੀ ਵੱਡੀ ਗੱਲ ਮੈਨੂੰ ਕਦੇ ਨਹੀਂ ਦੱਸੀ? ਤੁਸੀਂ ਤਾਂ ਕਿਹਾ ਸੀ ਕਿ ਮਾਂ ਨਹੀਂ ਰਹੀ। ਉਹ ਕਹਿੰਦੇ ਕਿ ਮੈਨੂੰ ਲੱਗਿਆ ਸੀ ਕਿ ਉਹ ਮਰ ਚੁੱਕੀ ਹੈ। ਬੰਬ ਧਮਾਕੇ ਵਿੱਚ ਅਸੀਂ ਦੋਨੇ ਵੱਖ ਹੋ ਗਏ। ਮੈਂ ਲੱਭਦਾ ਰਿਹਾ ਪਰ ਉਹ ਲੱਭੀ ਨਹੀਂ। ਦੋਸਤਾਂ ਨੇ ਮੈਨੂੰ ਤਾਂ ਬਚਾ ਲਿਆ, ਪਰ ਹਰਬੰਸ ਨਹੀਂ ਮਿਲੀ। ਮੈਂ ਸਮਝ ਲਿਆ ਕਿ ਉਹ ਨਹੀਂ ਰਹੀ। ਇਹ ਸੋਚ ਕੇ ਮੈਂ ਦੁਬਾਰਾ ਵਿਆਹ ਨਹੀਂ ਕੀਤਾ। ਉੱਧਰ ਮਾਂ ਵੀ ਕਹਿੰਦੀ ਕਿ ਮੇਰੇ ਨਾਲ ਵੀ ਇੰਝ ਹੀ ਹੋਇਆ। ਮੈਨੂੰ ਲੱਗਿਆ ਕਿ ਤੂੰ ਮਰ ਗਿਆ ਏਂ। ਜਿਨ੍ਹਾਂ ਨੇ ਮੇਰੀ ਜ਼ਿੰਦਗੀ ਬਚਾਈ, ਮੈਂ ਉਹਨਾਂ ਨਾਲ ਹੀ ਵਿਆਹ ਕਰ ਲਿਆ। ਪਰ ਮੈਨੂੰ ਰੱਬ ਦੀ ਕਸਮ, ਮੈਨੂੰ ਨਹੀਂ ਪਤਾ ਸੀ ਕਿ ਤੂੰ ਜਿੰਦਾ ਹੈ। ਇਹ ਸਿਰਫ ਰੱਬ ਦੀ ਰਜ਼ਾ ਸੀ। ਹੁਣ ਮੇਰੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ। ਮੈਂ ਉਹਨਾਂ ਨੂੰ ਆਪਣੇ ਸੀਨੇ ਨਾਲ ਲਾ ਲਿਆ ਅਤੇ ਮੈਨੂੰ ਬੇਅੰਤ ਵਾਰੀ ਚੁੰਮਣ ਲੱਗੀ, ਕਹਿਣ ਲੱਗੀ, ਸ਼ਮਸ਼ੇਰ, ਮੈਂ ਤੈਨੂੰ ਬਹੁਤ ਯਾਦ ਕਰਦੀ ਸੀ, ਰੱਬ ਦਾ ਸ਼ੁਕਰ ਹੈ ਤੂੰ ਮਿਲ ਗਿਆ। ਮੈਂ ਆਪਣੀ ਮਾਂ ਨੂੰ ਆਪਣੇ ਘਰ ਵਿੱਚ ਰਾਣੀ ਵਾਲਾ ਦਰਜਾ ਦਿੱਤਾ। ਛੋਟੇ ਭਰਾ ਨੂੰ ਵੀ ਲੱਭ ਲਿਆ। ਉਸ ਨੂੰ ਘਰੇ ਬੁਲਾ ਕੇ ਦੋ ਥੱਪੜ ਲਾਏ ਤੇ ਆਖਿਆ, ਤੂੰ ਇੰਨਾ ਖੁਦਗਰਜ਼ ਨਿਕਲਿਆ, ਤੈਨੂੰ ਤਾਂ ਸ਼ਰਮ ਆਉਣੀ ਚਾਹੀਦੀ ਹੈ। ਜਿਸ ਔਰਤ ਨੇ ਤੈਨੂੰ ਬਚਪਨ ਤੋਂ ਗੋਦ ਵਿੱਚ ਖਿਡਾਇਆ, ਤੂੰ ਉਹਨੂੰ ਇਕੱਲਾ ਛੱਡ ਕੇ ਚਲਾ ਗਿਆ। ਉਹ ਰੋਂਦੇ ਹੋਏ ਆਖਣ ਲੱਗਿਆ ਕਿ ਮੇਰੇ ਕੋਲ ਆਪਣੇ ਖਾਣ ਲਈ ਪੈਸੇ ਨਹੀਂ, ਮੈਂ ਉਹਨਾਂ ਨੂੰ ਕਿਵੇਂ ਪਾਲਦਾ। ਇਸ ਲਈ ਮੈਂ ਸੋਚਿਆ ਕਿ ਜਦੋਂ ਇਹ ਮੇਰੀਆਂ ਅੱਖਾਂ ਅੱਗੇ ਨਹੀਂ ਹੋਵੇਗੀ ਤਾਂ ਮੈਨੂੰ ਦੁੱਖ ਵੀ ਨਹੀਂ ਹੋਊਗਾ। ਇਸੇ ਵਜ੍ਹਾ ਕਰਕੇ ਮੈਂ ਇਹਨਾਂ ਨੂੰ ਛੱਡ ਕੇ ਚਲਾ ਗਿਆ ਸੀ, ਪਰ ਮੈਂ ਉਸ ਨੂੰ ਵੀ ਮਾਫ਼ ਕਰ ਦਿੱਤਾ। ਇੰਨੇ ਸਾਲਾਂ ਬਾਅਦ ਮੇਰੀ ਮਾਂ ਮੈਨੂੰ ਮਿਲ ਗਈ ਸੀ। ਜਦੋਂ ਮੈਂ ਰੱਬ ਦੀ ਲੀਲਾ ਤੇ ਕਰਿਸ਼ਮੇ ਬਾਰੇ ਸੋਚਦਾ ਤਾਂ ਮੇਰੀਆਂ ਅੱਖਾਂ ਭਿੱਜ ਜਾਂਦੀਆਂ ਹਨ। ਮੈਂ ਜਿੰਨਾ ਉਹਨਾਂ ਦਾ ਧੰਨਵਾਦ ਕਰਾਂ, ਓਨਾ ਹੀ ਘੱਟ ਹੈ। ਇਹ ਸੀ ਅੱਜ ਦੀ ਕਹਾਣੀ। ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੇਕਰ ਤੁਸੀਂ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਿਓ, ਤਾਂ ਜੋ ਤੁਸੀਂ ਸਾਡੀਆਂ ਆਉਣ ਵਾਲੀਆਂ ਨਵੀਆਂ ਕਹਾਣੀਆਂ ਦਾ ਆਨੰਦ ਮਾਣ ਸਕੋ। ਕਹਾਣੀ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।